ਬਿਆਨ ਤੇ ਗਦਰ ਮਚਿਆ ਹੋਇਆ ਹੈ। ਕੈਬਨਿਟ ਮੰਤਰੀ Tarunpreet Singh Saundh ਨੇ ਬਾਜਵਾ ਤੇ ਨਿਸ਼ਾਨੇ ਸਾਧੇ ਨੇ। ਦੱਸਦੇ ਕਿ ਬਾਜਵਾ ਬੰਬ ਬਲਾਸਟ ਬਾਰੇ ਮਿਲੀ ਜਾਣਕਾਰੀ ਨੂੰ ਨਜ਼ਰ ਕਰ ਰਿਹਾ ਹੈ, ਉਹਨਾਂ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਬਾਜਵਾ ਨੇ ਖੁਦ ਮੰਨਿਆ ਕਿ ਉਹਨਾਂ ਨੂੰ ਹੋਣ ਵਾਲੇ ਬੰਬ ਬਲਾਸਟਾਂ ਬਾਰੇ ਜਾਣਕਾਰੀ ਹੈ। ਬਾਜਵਾ ਨੇ ਆਪਣੀ ਗਲਤੀ ਬਿਆਨਬਾਜ਼ੀ ਦੇ ਨਾਲ ਪੰਜਾਬੀਆਂ ਨੂੰ ਗੁੰਮਰਾਹ ਕੀਤਾ ਹੈ।
ਪੰਜਾਬ ਦੀ ਇੱਕ ਤਰਾਸਦੀ ਰਹੀ ਕਿ ਪੰਜਾਬ ਐਸੇ ਲੀਡਰਾਂ ਦੇ ਪੇਸ਼ ਪਿਆ ਰਿਹਾ ਜਿਹੜੇ ਲੀਡਰਾਂ ਨੂੰ ਉਮਰ ਦੇ ਦਰਾਜ ਹੋਣ ਦੇ ਨਾਲ ਨਾਲ ਵੀ ਇਹ ਤਜਰਬਾ ਨਹੀਂ ਆਇਆ ਕਿ ਕਿਸ ਵਕਤ ਕਿਹੜੇ ਕੀ ਸਟੇਟਮੈਂਟ ਦੇਣੀ। ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਉਹ ਕਾਂਗਰਸ ਦੇ ਸੀਨੀਅਰ ਲੀਡਰਾਂ ਚੋਂ ਇੱਕ ਲੀਡਰ ਨੇ, ਲੀਡਰ ਆਫ ਆਪੋਜੀਸ਼ਨ ਵੀ ਨੇ। ਬੜਾ ਹੀ ਖਤਰਨਾਕ ਔਰ ਬੜਾ ਹੀ ਗਲਤ ਬਿਆਨ ਜਿਹੜਾ ਉਹਨਾਂ ਨੇ ਦਿੱਤਾ ਕਿ ਪੰਜਾਹ ਬੰਬ ਪੰਜਾਬ ਦੇ ਵਿੱਚ ਆਏ ਹੋਏ ਨੇ, ਅਠਾਰਾਂ ਉਹਨਾਂ ਚੋਂ ਫਟ ਗਏ। ਤੇ ਬਾਜਵਾ ਸਾਹਿਬ ਕਹਿੰਦੇ ਮੇਰੇ ਕੋਲ ਇੰਟੈਲੀਜੈਂਸ ਦੇ ਸੂਤਰ ਇਹ ਕਹਿੰਦੇ ਨੇ, ਮੇਰੀ ਜਿੱਥੇ ਤੱਕ ਗੱਲਬਾਤ ਕਹਿੰਦੇ ਹੋਈ ਹੈ ਕਿ ਜੀ ਹਲੇ ਬੱਤੀ ਬੰਬ ਆਹੀ ਦੇ ਨੇ ਜਿਹੜੇ ਹਲੇ ਹੋਰ ਬਲਾਸਟ ਹੋਣੇ। ਤੇ ਪ੍ਰਤਾਪ ਸਿੰਘ ਬਾਜਵਾ ਜੀ ਕਹਿ ਰਹੇ, ਕਿੱਡੀ ਖਤਰਨਾਕ ਗੱਲ ਹੈ। ਔਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਸੂਤਰ ਦੱਸੋ ਕਿਹੜੇ ਨੇ, ਉਹ ਸੂਤਰ ਦੱਸਣ ਨੂੰ ਤਿਆਰ ਨਹੀਂ। ਸਿਰਫ ਤੇ ਸਿਰਫ ਦੇਸ਼ ਦੇ ਸੰਵਿਧਾਨ ਪੱਤਰਕਾਰੀ ਨੂੰ ਅਲਾਉ ਕਰਦਾ, ਪੱਤਰਕਾਰਤਾ ਨੂੰ ਅਲਾਉ ਕਰਦਾ ਕਿ ਉਹ ਆਪਣਾ ਸੋਰਸ ਡਿਕਲੇਅਰ ਜੇ ਨਾ ਕਰਨਾ ਚਾਹਣ ਤਾਂ ਉਹ ਨਹੀਂ ਕਰ ਸਕਦੇ, ਪਰ ਸੰਵਿਧਾਨ ਉਸ ਤੋਂ ਇਲਾਵਾ ਕਿਸੇ ਨੂੰ ਹੋਰ ਅਲਾਉ ਨਹੀਂ ਕਰਦਾ ਕਿ ਉਹ ਆਪਣਾ ਸੋਰਸ ਡਿਕਲੇਅਰ ਨਾ ਕਰੇ। ਤਾਂ ਜੇ ਬਾਜਵਾ ਸਾਹਿਬ ਨੇ ਐਡੀ ਵੱਡੀ ਸਟੇਟਮੈਂਟ ਦਿੱਤੀ ਹੈ ਕਿ ਪੰਜਾਹ ਬੰਬ ਪੰਜਾਬ ਦੇ ਵਿੱਚ ਆਏ ਨੇ, ਤਾਂ ਇਹ ਕੋਈ ਛੋਟੀ ਜਿਹੀ ਸਟੇਟਮੈਂਟ ਨਹੀਂ, ਬੜੀ ਖਤਰਨਾਕ ਸਿਚੁਏਸ਼ਨ ਹੈ। ਔਰ ਪੰਜਾਬ ਅੱਜ ਉਹਨਾਂ ਨੂੰ ਸਵਾਲ ਪੁੱਛਦਾ, ਅਸੀਂ ਸਾਰੇ ਪੰਜਾਬੀ ਵਿੱਚ ਮੈਂ ਵੀ ਇੱਕ ਪੰਜਾਬੀ ਵੀ ਹਾਂ, ਅਸੀਂ ਸਾਰੇ ਜਣੇ ਉਹਨਾਂ ਨੂੰ ਸਵਾਲ ਪੁੱਛਦੇ ਨੇ ਕਿ ਆਪਾਂ ਕਿਸ ਗੱਲ ਦੀ ਉਡੀਕ 'ਚ ਬੈਠੇ ਹਾਂ ਬਾਜਵਾ ਸਾਹਿਬ, ਕਿ ਪੰਜਾਬ ਦਾ ਤੇ ਪੰਜਾਬੀਆਂ ਦਾ ਕੋਈ ਭਾਰਾ ਨੁਕਸਾਨ ਹੋ ਜਾਵੇ। ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈ ਤੁਸੀਂ ਕਿਉਂ ਨਹੀਂ ਦਿੰਦੇ, ਕਿਉਂ ਨਹੀਂ ਨਸ਼ਰ ਕਰਦੇ? ਜਾਂ ਤਾਂ ਮਾਫੀ ਮੰਗੋ, ਜਾਂ ਤਾਂ ਇਹ ਕਹੋ ਕਿ ਮੈਂ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਇੱਕ ਕੀ ਕਹਿੰਦੇ ਉਹਨੂੰ ਸ਼ਗੁਫਾ ਵੀ ਉਹ ਛੱਡਿਆ ਸੀ, ਜਾਂ ਤਾਂ ਇਹ ਕਹੋ, ਜਾਂ ਇਹ ਕਹੋ ਸਿਰਫ ਤੇ ਸਿਰਫ ਮੈਨੂੰ ਆਦਤ ਤੇ ਪੈ ਗਈ, ਮੈਂ ਸਠਿਆ ਚੁੱਕਿਆ, ਮੇਰੀ ਉਮਰ ਸੱਠ ਤੋਂ ਉੱਤੇ ਦੀ ਹੋ ਚੁੱਕੀ ਹੈ ਤੇ ਮੈਨੂੰ ਆਦਤ ਪੈ ਗਈ ਬਿਨਾਂ ਮਤਲਬ ਦੀ, ਬਿਨਾਂ ਸਿਰ ਪੈਰ ਦੀਆਂ ਗੱਲਾਂ ਵਿਧਾਨ ਸਭਾ 'ਚ ਵੀ ਖੜ ਕੇ ਕਰਨ ਦੀ ਤੇ ਬਿਨਾਂ ਸਿਰ ਪੈਰ ਦੀਆਂ ਗੱਲਾਂ ਮੀਡੀਆ ਦੇ ਅੱਗੇ ਕਰਨ ਦੀ। ਤੁਸੀਂ ਪੂਰੇ ਦੇ ਪੂਰੇ ਪੰਜਾਬ ਨੂੰ, ਤੁਸੀਂ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਗੁੰਮਰਾਹ ਕੀਤਾ। ਇਹ ਤੁਹਾਡੀ ਸਟੇਟਮੈਂਟ ਹੈ ਜਿਹੜੀ ਇਹ ਹੁਣ ਅੱਜ ਦੀ ਡੇਟ 'ਚ ਔਨ ਰਿਕਾਰਡ ਹੈ, ਇਹਦਾ ਸਪਸ਼ਟੀਕਰਨ ਦਿਓ ਬਾਜਵਾ ਸਾਹਿਬ। ਅੱਜ ਦੇਖੋ।